ਵੱਡੀ ਆ ਰਹੀ ਹੈ ਇਹ ਸ਼ੋਭਾ ਯਾਤਰਾ ਪ੍ਰਭੂ ਰਾਮ ਦੇ ਮੰਦਿਰ ਦੇ ਉਪਰ ਤੋਂ ਕੀਤੀ ਜਾ ਰਹੀ ਹੈ ਇਹਦੇ ਵਿੱਚ ਇਹ ਲੱਗ ਰਿਹਾ ਹੈ ਕਿ ਦੀਵਾਲੀ ਨਹੀਂ 10 ਗੁਣਾ ਦੀਵਾਲੀ ਤੋਂ ਜ਼ਿਆਦਾ ਮਨਾਈ ਜਾਊ ਕੱਲੋਂ ਵੀ ਔਰ ਅੱਜ ਸ਼ੋਭਾ ਯਾਤਰਾ ਜਿਵੇਂ ਪੂਰਾ ਰਾਮ ਰਾਜ ਹੋ ਗਿਆ ਹੁੰਦਾ ਜੈ ਜੀ ਦੀ ਜੈ ਜੀ ਲੋਕਾਂ ਦੇ ਕਿੰਨਾ ਕਿ ਸ਼ੋਭਾ ਆ ਜਾ ਰਹੀ ਹੈ ਉਸ ਸਾਹ ਤੁਸੀਂ ਦੇਖੋ ਹਜ਼ਾਰਾਂ ਦੀ ਤਦਾਰ ਦੇ ਵਿੱਚ ਲੋਕ ਫਿਰ ਰਹੇ ਨੇ ਕਿੰਨਾ ਆਰਾਮ ਰਾਮੀ ਹੋ ਰਿਹਾ ਸਭ ਪਰ ਵਸੇ ਉਹ ਦੀਵਾਲੀ ਕੱਲੋਂ ਉਦੋਂ ਦੀ ਵੱਡੀ ਦੀਵਾਲੀ ਜੋ ਸੀ ਲੇ ਲਗਾਉਗਾ ਜਿਹੜਾ ਕੱਲ ਨੂੰ ਦੀਵੇ ਲਗਾਏ ਜਾਣ ਕਿੰਨੇ ਕਿੰਨੇ ਦੀਵੇ ਲਗਾਉਣੇ ਕੱਲ ਨੂੰ ਇਹ ਸਾਰਾ ਦੀਵੇ ਜਲਾਏ ਵੀ ਜਾਣਗੇ ਜੀ ਕਹਿੰਦੇ ਵੀ ਲੋੜ ਨਹੀਂ ਪੈਣੀ ਸਾਰਾ ਸੰਸਾਰ ਦੀਵੇ ਲਗਾਊਗਾ ਸਾਰੇ ਮਹੱਲਾਂ 'ਚ ਲਾਈਟਾਂ ਪੈ ਰਹੀਆਂ ਸਾਰੇ ਲਾਈਟਾਂ ਹੀ ਪੈ ਚੁੱਕੀਆਂ ਕੱਲਾ ਇੰਡੀਆ ਹੀ ਨਹੀਂ ਭਾਰਤ ਨਹੀਂ ਹੈ ਕੱਲਾ ਪੂਰੇ ਵਰਲਡ ਦੇ ਵਿੱਚ ਇੱਚਾ ਕਰ ਰਹੇ ਜਗਮਗਾ ਰਹੇ ਆ ਦੇਖੋ ਅੱਜ ਕੋਈ ਗਿਣਤੀ ਨਹੀਂ ਹੋ ਰਹੀ ਅੱਜ ਤਕਰੀਬਨ ਇਹ ਲੱਗਦਾ ਵੀ ਸਾਰਾ ਸੰਗਰੂਰ ਜਿਹੜਾ ਹੈ RAMBAI ਹੋ ਗਿਆ ਤੇ ਕਿਸੇ ਤਰ੍ਹਾਂ ਦੀ ਕੋਈ ਗਿਣਤੀ ਨਹੀਂ ਕੋਈ ਅੰਕੜਾ ਨਹੀਂ ਹੈ ਮੇਰੇ ਖਿਆਲ ਜਗਾ ਜਗਾ ਦੇ ਵਿੱਚ ਐਨੇ ਲੰਗਰ ਲੱਗੇ ਹੋਏ ਆ ਕਿ ਤੁਸੀਂ ਦੇਖੋ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿੰਨੇ ਲੋਕ ਜਣ ਕੇ ਜਿਹੜੇ ਹੈਗੇ ਹਜੂਮ ਦਾ ਹਜੂਮ ਜਣ ਕੇ ਜਾ ਰਿਹਾ ਇਹ ਸਾਰਾ ਭਗਵਾਨ ਜੀ ਦੀ ਲੀਲਾ ਹੈ ਜੋ ਇਹ ਅੱਜ અપਾਰ ਕਿਰਪਾ ਜਾਂ ਕਿਹਾ ਕਿ ਜਿਹੜੇ ਯੋਧਿਆਂ ਦੇ ਦਰਸ਼ਨ ਇੱਕ ਤਰ੍ਹਾਂ ਜਿਹੜੇ ਬੰਦੇ ਨਹੀਂ ਦੱਸੇ ਉਹੀ ਕਰ ਲੈਣਗੇ ਬਿਲਕੁਲ ਇਹ ਕਹਿ ਸਕਦੇ ਆਂ ਵੀ ਅੱਜ ਜੋ ਜਾਂ ਕਿ ਜੁੱਧਿਆ ਜੀ ਦੇ ਉੱਤੇ 24 ਤਰੀਕ ਤੋਂ ਬਾਅਦ ਕਿਹਾ ਪਰ ਅੱਜ ਲੋਕਾਂ ਨੇ ਇਹ ਦਿਖਾਤਾ ਭਗਤਾਂ ਨੇ ਇਹ ਦਿਖਾਤਾ ਵੀ ਜੁੱਧਿਆ ਜੀ ਸਾਡਾ ਅਜੇ ਇੱਥੇ ਹੀ ਹੈ ਤੇ ਇਹ ਦੇਖੋ ਰੰਗ ਵਰਸ ਰਿਹਾ ਸਾਰੇ ਪਾਸੇ ਜੈ ਜੈ ਅੱਜ ਜਿਹੜਾ ਇਹ ਦਿਹਾੜਾ ਜੋ ਕੱਲ ਨੂੰ ਸ੍ਰੀ ਰਾਮ ਦਲਾ ਦਾ ਜਿਹੜਾ ਮੰਦਿਰ ਦਾ ਨਿਰਮਾਣ ਦੇ ਮੂਰਤੀ ਸਾਹਿਬ ਦਾ ਹੋ ਰਹੀ ਹੈ ਮੈਂ ਸਮਝਦਾ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਖਾਸ ਕਰਕੇ ਸਾਡੇ ਸੰਗਰੂਰ ਦੇ ਅੰਦਰ ਜਿਹੜਾ ਅੱਜ ਇੱਕ ਮੈਸ ਦਿਵਾਲੀ ਦਾ ਵੱਡਾ ਜਿਹੜਾ ਤਿਹਾੜੀ ਮਨਾਇਆ ਜਾ ਰਿਹਾ ਹੈ ਇਹਦੇ ਲਈ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅੱਜ ਦੇ ਇਸ ਦਿਹਾੜੇ ਦੇ ਉੱਪਰ ਉਸ ਦੇ ਨਾਲ ਹੀ ਜਿਹੜਾ ਕੇਂਦਰ ਸਰਕਾਰ ਦਾ ਜਿਹੜਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਜਿੱਥੇ ਸਾਰੇ ਦੇਸ਼ ਦੇ ਵਿੱਚ ਅੱਜ ਮੈਂ ਸਮਝਦਾ ਰੌਣਕਾਂ ਲੱਗੀਆਂ ਪਈਆਂ ਨੇ ਇੱਕ ਦੇਸ਼ ਪੂਰਾ ਤਿਹਾਰ ਦੇ ਵਾਂਗ ਪੂਰਾ ਸਜਿਆ ਹੋਇਆ ਸਾਡਾ ਸ਼ਹਿਰ ਸੰਗਰੂਰ ਸਾਰੇ ਪਾਸੋਂ ਲੜੀਆਂ ਦੇ ਨਾਲ ਜਿਹੜਾ ਇੱਕ ਖੂਬਸੂਰਤ ਜਿਹੜਾ ਸ਼ਹਿਰ ਬਣਿਆ ਹੋਇਆ ਹੈ ਅੱਜ ਸਾਰੇ ਧਰਮ ਦੇ ਲੋਕ ਹਰ ਪੱਧਰ ਤੋਂ ਉੱਪਰ ਉੱਠ ਕੇ ਜਿਹੜਾ ਖੁਸ਼ੀ ਜਿਹੜੀ ਸਾਂਝੀ ਕਰ ਰਹੇ ਨੇਗੇ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਦੇ ਉੱਪਰ 에어ਪੋਰਟ ਦਾ ਨਾਮ ਜੋ ਅਜोध्या ਦੇ ਵਿੱਚ ਰੱਖਿਆ ਹੈ ਉਸ ਦੇ ਲਈ ਵੀ ਅਸੀਂ ਵਿਸ਼ੇਸ਼ ਤੌਰ ਤੇ ਨਰਿੰਦਰ ਮੋਦੀ ਜਿਹੜੇ ਪ੍ਰਧਾਨ ਮੰਤਰੀ ਨਿਰਦੇਸ਼ ਦੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਧੰਨਵਾਦ ਕਰਦੇ ਹਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ